ਦੇਖੋ ਜਿਹੜਾ ਪੈਲ ਗੈਬ ਤੇ ਘਟਨਾ ਹੋਈ ਆ ਜਿਹੜੇ ਨਰਦੋਸ਼ ਮਾਰੇ ਗਏ ਨੇ ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋયા ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੇ ਕਰਦਿਆਂ ਆ। ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ। ਤੇ ਬਾਣੀ 'ਚ ਲਿਖਿਆ ਜੋ ਪੜੋਸੀ ਕੇ ਹੋਇਆ ਉਹ ਆਪਣੇ ਵੀ ਜਾਨ। ਜੇ ਅੱਜ ਤੇਰੇ ਕੇ ਗਵਾਨੀ ਨਾਲ ਗੱਲ ਹੋਈ ਆ ਤੇ ਖੁਸ਼ ਨਾ ਹੋ ਕਿਸੇ ਦਿਨ ਤੇਰਾ ਵੀ ਹੋ ਸਕਦਾ। ਇਹ ਪਾਣਾ ਕਿਸੇ ਰੋ ਹਿੰਦੁਸਤਾਨੀ ਨਾਲ ਹੀ ਵਰ ਸਕਦਾ ਹੈ ਤੇ ਅੱਜ ਸਾਡਾ ਵੇਲਾ ਹੈ ਸਾਰੀਆਂ ਪਾਰਟੀਆਂ ਛੱਡ ਕੇ ਸਾਰੇ ਧਰਮ ਛੱਡ ਕੇ ਕਿ ਹਿੰਦੁਸਤਾਨੀ ਬਣ ਕੇ ਇਸ ਦੁੱਖ ਚ ਵਿੱਚ ਉਹਨਾਂ ਪਰਿਵਾਰਾਂ ਨਾਲ ਖੋਈਏ ਤੇ ਮੁਲਕ ਦੀ ਸਰਕਾਰ ਨਾਲ ਖੋਈਏ ਸੈਂਟਰ ਸਰਕਾਰ ਕੀ ਐਕਸ਼ਨ ਲੈਂਦੀ ਨਹੀਂ ਲੈਂਦੀ ਉਹਨਾਂ ਦਾ ਕੰਮ ਆ ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ ਕੋਈ ਕਾਂਵਰਸੀ ਨਹੀਂ ਕੋਈ ਕਾਲੀ ਨਹੀਂ ਕੁਛ ਨਹੀਂ ਅਸੀਂ ਅੱਜ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ ਜੋ ਐਕਸ਼ਨ ਕਰਕੇ ਉਹ ਨਾਲ ਖੋਤੇ ਆ ਇੱਕ ਦੁੱਖ ਸਾਜਾ ਗਲੀ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਨੇ ਜਾਨੀ ਦੇ ਹਾਲਾਤ ਬਣੇ ਨੇ ਪਰ ਜੰਗ ਲਗਣੀ ਨਹੀਂ ਲਗਣੀ ਕਿ ਐਕਸ਼ਨ ਕਰਨਾ ਸੈਂਟਰ ਸੇ ਕਰਦਾ ਕੰਮ ਅਸੀਂ ਤਾਂ ਦੁੱਖ ਸਾਜਾ ਗਲੀ ਇਕੱਠੇ ਹੋਏ ਆ ਕਿਹੋ ਜਿਹਾ ਐਕਸ਼ਨ ਕਰਨਾ ਇਹ ਦਿੱਲੀ ਵਾਲੇ ਦਾ ਫੈਸਲਾ ਹੈ ਪੌਂਚਾ ਦਾ ਫੈਸਲਾ ਅਸੀਂ ਉਹਨਾਂ ਦੇ ਨਾਲ ਅਰ ਉਸ ਪ੍ਰਦਰਸ਼ਨ ਜਿਹੜਾ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ ਇਹ ਕੈਂਡਲ ਮਾਰਚ ਜਿਹੜੇ ਸਾਡੇ ਨਿਰਦੋਸ਼ ਅਨੇ ਹੱਥੇ ਹਿੰਦੂਸਤਾਨੀਆਂ ਨੂੰ ਪਹਿਲਗਾਮ ਦੇ ਵਿੱਚ ਕਾਇਰਾਂ ਵਾਂਗੂ ਬੁਜ਼ਦਲਾ ਵਾਂਗੂ ਆ ਕੇ ਪਾਕਿਸਤਾਨੀਆਂ ਨੇ ਮਾਰਿਆ ਅੱਤਵਾਦੀਆਂ ਨੇ ਮਾਰਿਆ ਇਹ ਉਹਨਾਂ ਦੇ ਰੋਸ ਵਿੱਚ ਅੱਜ ਸੜਕਾਂ ਤੇ ਸਾਰੇ ਫਦੇ ਗੱਲ ਚੂੜੀਆਂ ਦੇ ਨਜ਼ਰ ਨਵਾਸੀ ਸੜਕਾਂ ਤੇ ਆਏ ਬੱਚੇ ਬੱਚੇ ਦੇ ਮਨ ਚ ਰੋਸ ਏ ਹਰ ਵਰਗ ਦੇ ਵਿੱਚ ਰੋਸ ਏ ਹਰ ਜਾਤੀ ਦੇ ਵਿੱਚ ਰੋਸ ਏ ਕਿਉਂਕਿ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ ਇਹ ਕੋਈ ਦਲੇਰੀ ਵਾਲਾ ਕੰਮ ਨਹੀਂ ਬੁਜ਼ਦਲਾਂ ਵਾਲੀ ਹਰਕਤ ਏ ਕਿਨੇ ਹੱਥਿਆਂ ਨੂੰ ਆ ਕੇ ਹਰ ਵਾਰੀ ਬੁਜ਼ਦਿਲਾ ਵਾਂਗੂ ਕੋਸਪੇਟ ਕਰਕੇ ਆ ਕੇ ਤੇ ਮਾਰ ਕੇ ਜਾਂਦੇ ਨੇ ਮਜਾ ਤੇ ਤਾਂ ਦੇ ਚੈਲੰਜ ਕਰਕੇ ਆਓ ਬਹਾਦਰਾਂ ਵਾਲੀ ਲੜਾਈ ਲੜੋ ਫਿਰ ਪਤਾ ਲੱਗੇਗੀ ਤੁਹਾਡੀ ਔਕਾਤ ਕੀ ਹੈ। ਇਹੀ ਗੱਲ ਏ ਜਿਹੜੀ ਅੱਜ ਕਰਨ ਵਾਸਤੇ ਹਰ ਹਿੰਦੁਸਤਾਨ ਦਾ ਨਾਗਰਿਕ ਸੜਕਾਂ ਤੇ ਆਇਆ ਦਾ। ਹਰ ਇੱਕ ਦੇ ਮਨ ਚ ਗੁੱਸਾ ਹੈ, ਰੋਸ ਹੈ। ਸੋ ਅਸੀਂ ਤੇ ਇਹੀ ਕਵਾਂਗੇ ਕਿ ਇਹ ਲੜਾਈ ਸਾਂਝੀ ਲੜਾਈ ਏ। ਕਿਸੇ ਜਾਤ ਦੀ ਪਾਰਟਿਕੂਲਰ ਜਾਂ ਕਿਸੇ ਪਾਰਟੀ ਦੀ ਲੜਾਈ ਨਹੀਂ ਏ। ਪੂਰੇ ਹਿੰਦੁਸਤਾਨ ਦੀ ਲੜਾਈ ਏ। ਇਹ ਹਿੰਦੁਸਤਾਨ ਦੇ ਨਾਲ ਉਹਨਾਂ ਨੇ ਗਲਤ ਕੀਤਾ। ਜਿਹੜੇ ਗਏ ਨੇ ਉਹਨਾਂ ਦਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅੱਜ ਰੋਸ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾ ਤੇ ਨਵਾਜ਼ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਪਾਣਾ ਬਣਨ ਦਾ ਭਲ ਬਖਸ਼ਣ ਜਿਹੜੀ اپਹਿਲ ਗਾਮ ਹੁਣ ਅਡਰਪੋ ਕਾਨਾ ਹਮਲਾ ਕੀਤਾ ਆ ਪਾਕਿਸਤਾਨ ਦੇ ਅੱਤਵਾਦੀਆਂ ਨੇ ਇਹ ਬੜੀ ਮਾੜੀ ਗੱਲ ਆ ਬੜੀ ਮੰਦ ਭਾਗੀ ਗੱਲ ਆ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਉਹ ਕੱਲੇ ਕੱਲੇ ਟੈਰਰਿਸਟ ਨੂੰ ਲੱਭਿਆ ਜਾਵੇ ਔਰ ਕੱਲੇ ਕੱਲੇ ਨੂੰ ਸਜਾ ਦਿੱਤੀ ਜਾਵੇ। ਇਹ ਤੋਂ ਥੱਲੇ ਕੋਈ ਹੋਰ ਅਸੀਂ ਨਹੀਂ ਕਹਿੰਦੇ ਕਿ ਕੋਈ ਇਹਦਾ ਹੋਰ ਕੋਈ ਹੱਲ ਹੈਗਾ। ਟੈਰਰਿਸਟ ਜਿੰਨਾ ਚਿਰ ਨਹੀਂ ਮਰਦੇ ਅਸੀਂ ਇਦਾਂ ਹੀ ਐਜੀਟੇਸ਼ਨ ਕਰਦੇ ਰਵਾਂਗੇ। ਅਸੀਂ ਇਦਾਂ ਹੀ ਬੁਝਾਰਾ ਚੋਂਦੇ ਰਵਾਂਗੇ। ਇਦਾਂ ਹੀ ਸਰਕਾਰ ਦੇ ਪੋਲ ਖੋਲਦੇ ਰਵਾਂਗੇ।